ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਵਧੀਆ ਠੀਕ ਠਾਕ ਆ ਜੀ, ਵਾਹਿਗੁਰੂ ਦੀ ਕਿਰਪਾ ਨਾਲ, ਤੇ ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ ਜੀ। ਤੇ ਪੰਜ ਵੱਜ ਗਏ ਸ਼ਾਮ ਦੇ। ਸਹਿਜ ਆ ਗਿਆ ਸਕੂਲੋਂ, ਆ ਬੈਠਾ ਪੰਗੇ ਲਈ ਜਾਂਦਾ, ਅੱਜ ਕੰਮ ਨਹੀਂ ਕੋਈ ਇਹਨੂੰ ਸਕੂਲ ਦਾ ਮਿਲਿਆ। ਤੇ ਭਾਜੀ ਤੁਹਾਡੇ ਆ ਬੈਠੇ ਵਿਹੜੇ 'ਚ ਨਾ ਜੀ, ਸਾਡੇ ਸਾਰੇ ਘਾਹ ਹੋ ਗਿਆ ਤੇ ਘਾਹ ਪੱਟਦੇ ਆ। ਤੇ ਆਪਾਂ ਪਹਿਲਾਂ ਸੂਟ ਟਰੇਸ ਕਰਕੇ ਹਟੇ ਆ ਜੀ ਇਹ ਵਾਲਾ, ਤੇ ਕੱਲ੍ਹ ਨੂੰ ਆਪਾਂ ਇਹ 'ਤੇ ਕਢਾਈ ਕਰਾਂਗੇ ਸ਼ੁਰੂ। ਇਕੱਲੇ ਜਾਣੇ ਤੋਂ ਟਰੇਸ ਨਹੀਂ ਹੁੰਦਾ ਤੇ ਮੈਂ ਸਵੇਰੇ ਕਰਨਾ ਸੀ ਤੇ ਉਦੋਂ ਫਿਰ ਉਹ ਕੁੜੀਆਂ ਉੱਠ ਗਈਆਂ, ਭੁੱਲ ਗਈ। ਉਹ ਕਹਿੰਦੀ ਤਾਂ ਸੀਗੀ ਸਵੇਰੇ, ਆਂਟੀ ਮੈਂ ਸ਼ਾਮ ਨੂੰ ਆ ਜਾਊਂਗੀ, ਪਰ ਫਿਰ ਸ਼ਾਮ ਨੂੰ ਉਹ ਟਿਊਸ਼ਨ ਵਾਲੇ ਬੱਚੇ ਆ ਜਾਂਦੇ ਉਹਦੇ ਕੋਲੇ, ਨਹੀਂ ਆਇਆ ਗਿਆ ਉਹ ਤੋਂ। ਤੇ ਚਲੋ ਜੀ, ਕੋਈ ਗੱਲ ਨਹੀਂ, ਇਸ ਤਰ੍ਹਾਂ ਟਰੇਸ ਕਰ ਲਿਆ ਆਪਾਂ ਇਹ 'ਤੇ, ਘੇਰੇ 'ਤੇ ਤੇ ਬਾਹਾਂ 'ਤੇ। ਬਾਕੀ ਤੁਹਾਨੂੰ ਸਾਰਾ ਰੈਡੀ ਕਰਕੇ ਆਪਾਂ ਦਿਖਾਵਾਂਗੇ। ਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ। ਤੇ ਜੇ ਕੋਈ ਨੇੜੇ ਵਾਲੇ ਭੈਣ ਭਰਾ ਨੇ ਸੂਟ ਸਿਲਾਈ ਕਰਾਉਣਾ ਹੁੰਦਾ ਤਾਂ ਤੁਹਾਨੂੰ ਦੱਸਿਆ ਹੀ ਹੈ ਹਨਾ, ਡੇਢ ਸੌ ਰੁਪਈਆ ਸਿੰਪਲ ਸੂਟ ਦੀ ਸਵਾਈ ਹੈ ਤੇ ਲਾਉਣ ਵਾਲੇ ਦੀ ਤਿੰਨ ਸੌ ਰੁਪਈਆ। ਤੇ ਜੇ ਤੁਸੀਂ ਕੋਈ ਸੂਟ 'ਤੇ ਵਰਕ ਕਰਾਉਣਾ ਤਾਂ ਉਹ ਤੁਸੀਂ ਆਪਣੇ ਨੰਬਰ 'ਤੇ ਗੱਲ ਕਰਕੇ ਕਰਵਾ ਸਕਦੇ ਹੋ ਜੀ, ਹੈ ਨਾ। ਤੇ ਇੱਕ ਹੋਰ ਜੀ ਤੁਹਾਨੂੰ ਗੱਲ ਦੱਸ ਦਈਏ, ਤੇ ਜੇ ਕਿਸੇ ਨੇ ਕਛਹਿਰੇ ਵਗੈਰਾ ਹੈ ਨਾ ਵੀ ਸਿਲਾਈ ਕੀਤੇ ਕਤਾਏ ਮੰਗਵਾਉਣੇ ਹੁੰਦੇ ਤਾਂ ਉਹ ਵੀ ਤੁਸੀਂ ਆਪਣੇ ਨਾਲ ਗੱਲ ਕਰਕੇ ਫੋਨ 'ਤੇ ਮੰਗਵਾ ਸਕਦੇ ਹੋ ਜੀ। ਤੇ ਜੇ ਕੋਈ ਤੁਸੀਂ ਇਕੱਠਾ ਔਡਰ ਦਿਓਗੇ, ਜੇ ਕਿਸੇ ਨੇ ਦੋ ਚਾਰ ਇਕੱਠੇ ਮੰਗਵਾਉਣੇ ਆ ਜਾਂ ਵੱਧ ਮੰਗਵਾਉਣੇ ਆ ਹੈ ਨਾ, ਆਪਾਂ ਉਹ ਵੀ ਤਿਆਰ ਕਰਕੇ ਦੇ ਦਿਆਂਗੇ ਜੀ। ਜਿਸ ਤਰ੍ਹਾਂ ਤੁਸੀਂ ਕੱਪੜਾ ਕਹੋਗੇ ਉਵੇਂ ਦੇ ਤੁਹਾਨੂੰ ਸਿਲਾਈ ਕਰਕੇ ਤੁਹਾਡੇ ਕੋਲ ਪਹੁੰਚਦੇ ਕਰ ਦਿਆਂਗੇ, ਐਡਰੈਸ 'ਤੇ ਆਪਾਂ ਪਾਰਸਲ ਲਾ ਦਿਆਂਗੇ। ਤੇ ਤੁਸੀਂ ਆਪਣੇ ਨੰਬਰ 'ਤੇ ਗੱਲ ਕਰਕੇ ਤੁਸੀਂ ਮੰਗਵਾ ਸਕਦੇ ਹੋ ਜੀ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਕੁਛ ਦੇਰ ਬਾਅਦ। ਸਾਰਾ ਕੁਛ ਆ ਗਿਆ, ਇਕੱਲੀ ਇਹੀ ਚੀਜ਼ ਨਹੀਂ। ਇੱਧਰ ਨੂੰ ਰੱਖ। ਪਹਿਲਾਂ ਆਪਾਂ ਇਹ ਕੱਪੜਾ ਪ੍ਰੈਸ ਕਰਕੇ ਨਾ ਸਾਰੇ ਦੇ ਵਲ ਕੱਢ ਲਏ ਆ ਤੇ ਘੇਰੇ ਦੀ ਤੇ ਬਾਂਹ ਦੀ ਵੀ ਜਿੰਨਾ ਆਪਾਂ ਕੱਪੜਾ ਛੱਡਣਾ ਸਾਈਡ ਤੇ, ਸਾਰੇ ਦੇ ਨਿਸ਼ਾਨ ਲਾ ਕੇ ਤੇ ਹੁਣ ਆਪਾਂ ਟਰੇਸ ਲਾਉਣੇ ਆ।
ਹਾਂਜੀ, ਕੀ ਹਾਲ ਹੈ ਜੀ? ਸੈਚਰਡੇ, ਸ਼ੁੱਕਰਵਾਰ ਦਾ ਦਿਨ ਹੋ ਗਿਆ ਜੀ ਅੱਜ ਸਵੇਰ ਦਾ। ਨੌ ਵੱਜਣ ਵਾਲੇ ਆ ਤੇ ਪੌਣੇ ਨੌ ਦਾ ਟਾਈਮ ਹੋ ਗਿਆ। ਆਪਾਂ ਦੁਕਾਨ 'ਤੇ ਜਾਂਦੇ ਸੀ, ਕੰਮ ਹੋ ਗਏ ਸਵੇਰ ਦੇ ਸਾਰੇ, ਤੇ ਅੱਜ ਸਵੇਰੇ ਆਪਣਾ ਬੀਪੀ ਬਹੁਤ ਡਾਊਨ ਹੋ ਗਿਆ ਸੀ। ਪਤਾ ਨਹੀਂ ਕੀ ਹੋ ਗਿਆ ਜੀ, ਉੱਠਣ ਸਾਰ ਹੀ ਸਵੇਰੇ ਬਸ ਇਸ ਤਰ੍ਹਾਂ ਚੱਕਰ ਆਉਣ ਲੱਗ ਗਏ, ਇੱਥੇ ਸਾਰੇ ਧੌਣ ਦੇ ਵਿੱਚ ਪੇਨ ਹੋਣ ਲੱਗ ਗਿਆ, ਬਹੁਤ ਬੁਰਾ ਹਾਲ ਹੋ ਗਿਆ ਸੀ। ਬਸ ਫਿਰ ਜਲਦੀ ਜਲਦੀ ਕਿਵੇਂ ਤਿਵੇਂ ਹੋਇਆ, ਸਹਿਜ ਨੂੰ ਤੋਰਿਆ ਸਕੂਲ, ਉਸ ਤੋਂ ਬਾਅਦ ਕੱਪੜੇ ਧੋਤੇ ਤੇ ਰੋਟੀ ਖਾ ਕੇ ਤੇ ਹੁਣ ਭਾਂਡੇ ਧੋਤੇ ਆ ਤੇ ਹੁਣ ਮੈਂ ਜਾਂਦੀ ਹਾਂ ਦੁਕਾਨ ਬੰਨੀ, ਵੇਖਦੀ ਹਾਂ ਕਿੱਦਾਂ ਸਾਰਾ ਦਿਨ ਲੰਘਦਾ ਹੈਗਾ, ਹੈ ਨਾ। ਜੇ ਨਾ ਕੋਈ ਸੈੱਟ ਆਇਆ ਤਾਂ ਆਪਾਂ ਆਰਾਮ ਕਰ ਲਾਂਗੇ, ਪੈ ਜਾਂਗੇ। ਤੇ ਕੱਲ੍ਹ ਆਪਾਂ ਕੀਤਾ ਸੀ ਸੂਟ ਟਰੇਸ, ਤੇ ਵੇਖਦੇ ਹਾਂ ਅੱਜ ਜੇ ਆਪਣਾ ਚਿੱਤ ਠੀਕ ਰਿਹਾ ਤਾਂ ਵਰਕ ਉੱਤੇ ਨਿਬੇੜ ਦਿਆਂਗੇ, ਕਰ ਦਿਆਂਗੇ। ਨਹੀਂ ਠੀਕ ਆ ਜੀ, ਫਿਰ ਕੱਲ੍ਹ ਨੂੰ ਕਰ ਲਾਂਗੇ। ਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਜੀ ਵਧੀਆ ਵਧੀਆ। ਭੈਣ ਨੂੰ ਆਪਦੀ ਨੂੰ ਸਪੋਰਟ ਕਰਿਆ ਕਰੋ ਪਲੀਜ਼, ਜ਼ਰੂਰ ਸਪੋਰਟ ਕਰਿਆ ਕਰੋ ਜੀ, ਆਪਾਂ ਨੂੰ ਬਹੁਤ ਲੋੜ ਹੈ ਜੀ ਤੁਹਾਡੇ ਸਪੋਰਟ ਦੀ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ, ਹੈ ਨਾ। ਅੱਜ ਤਾਂ ਦੋਨੇ ਮੋਢੇ ਵੀ ਬਹੁਤ ਦਰਦ ਕਰ ਰਹੇ, ਪਤਾ ਨਹੀਂ ਕੀ ਹੋ ਗਿਆ। ਸਵੇਰ ਦਾ ਜਾਣੀ ਕਿ ਕੁੱਲ ਮਿਲਾ ਕੇ ਨਾ ਕੰਮ ਹੀ ਨਹੀਂ ਕਰ ਰਿਹਾ ਦਿਮਾਗ, ਪਤਾ ਨਹੀਂ ਕਾਹਦੇ ਨਾਲ ਬਲੱਡ ਬਲੁੱਡ ਘੱਟ ਗਿਆ। ਕੋਈ ਟੈਨਸ਼ਨ ਵਾਲੀ ਤਾਂ ਗੱਲਬਾਤ ਨਹੀਂ ਸੀਗੀ, ਚਲੋ ਕਈ ਵਾਰੀ ਕੁਛ ਹੋ ਜਾਂਦਾ ਜੀ, ਹੈ ਨਾ। ਤੇ ਬਾਕੀ ਠੀਕ ਹੈ ਜੀ, ਚਲੋ ਮਿਲਦੇ ਹਾਂ ਫਿਰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ।